ਇੱਕ ਪਾਸੇ ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਪੰਜਾਬ ਦੇ ਗਾਇਕ Rajvir Jawanda ਵਾਸਤੇ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ, ਦੂਸਰੇ ਪਾਸੇ ਪੰਜਾਬ ਦੇ ਸਾਰੇ ਗਾਇਕ ਲਗਾਤਾਰ ਪੰਜਾਬ ਦੇ ਲੋਕਾਂ ਨੂੰ, ਦੇਸ਼ਾਂ ਅਤੇ ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਨੂੰ ਬੇਨਤੀ ਕਰ ਰਹੇ ਨੇ ਕਿ ਲਗਾਤਾਰ Rajvir Jawanda ਵਾਸਤੇ ਅਰਦਾਸ ਕੀਤੀ ਜਾਵੇ। ਪੰਜਾਬ ਦਾ ਇੱਕ ਹੋਰ ਮਸ਼ਹੂਰ ਗਾਇਕ, ਜਿਸ ਦਾ ਲੋਹਾ ਜਿਸ ਦੀ ਗਾਇਕੀ ਦਾ ਲੋਹਾ ਸਾਰੀ ਦੁਨੀਆ ਮੰਨਦੀ ਹੈ, ਅਸੀਂ ਗੱਲ ਕਰ ਰਹੇ ਹਾਂ ਜੀ Diljit Dosanjh ਦੀ। Diljit Dosanjh ਵੀ ਲਗਾਤਾਰ ਅਰਦਾਸ ਕਰ ਰਹੇ ਨੇ। ਕਿਸ ਤਰ੍ਹਾਂ ਉਹਨਾਂ ਨੇ ਗੱਲ ਕਹੀ ਹੈ, ਪਹਿਲਾਂ ਆਪਾਂ Diljit Dosanjh ਦੀ ਖਬਰ ਪੜ੍ਹਦੇ ਹਾਂ। ਹਾਂਗਕਾਂਗ ਵਿੱਚ ਆਪਣੇ ਕੰਸਰਟ ਦੌਰਾਨ ਪੰਜਾਬੀ ਸੁਪਰਸਟਾਰ Diljit Dosanjh ਨੇ ਮਿਊਜ਼ਿਕ ਰੋਕ ਕੇ ਸਾਥੀ ਗਾਇਕ ਅਦਾਕਾਰ Rajvir Jawanda ਲਈ ਪ੍ਰਾਰਥਨਾ ਕੀਤੀ, ਜੋ ਕਿ ਇੱਕ ਗੰਭੀਰ ਬਾਈਕ ਹਾਦਸੇ ਤੋਂ ਬਾਅਦ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਹਨ। ਦਿਲਜੀਤ ਨੇ ਹਜ਼ਾਰਾਂ ਦਰਸ਼ਕਾਂ ਨੂੰ ਰਾਜਵੀਰ ਦੀ ਜਲਦੀ ਸਿਹਤਯਾਬੀ ਲਈ ਪ੍ਰਾਰਥਨਾ ਕਰਨ ਦੀ ਅਪੀਲ ਕੀਤੀ। ਉਹਨਾਂ ਨੇ ਰਾਜਵੀਰ ਨੂੰ ਇੱਕ ਬਹੁਤ ਪਿਆਰਾ ਭਰਾ ਤੇ ਬਹੁਤ ਖੂਬਸੂਰਤ ਗਾਇਕ ਵੀ ਦੱਸਿਆ। ਦਿਲਜੀਤ ਦੀ ਭਾਵਨਾਤਮਕ ਅਪੀਲ। ਦਿਲਜੀਤ ਨੇ ਭਾਵੁਕ ਹੋ ਕੇ ਕਿਹਾ, ਕਿਰਪਾ ਕਰਕੇ ਉਸ ਲਈ ਪ੍ਰਾਰਥਨਾ ਕਰੋ। ਦਿਲੋਂ ਪ੍ਰਾਰਥਨਾ ਦਾ ਪ੍ਰਭਾਵ ਬਹੁਤ ਪੈਂਦਾ ਹੈ। ਉਹ ਜਲਦੀ ਠੀਕ ਹੋ ਜਾਵੇ, ਸਾਡੇ ਕੋਲ ਵਾਪਸ ਆ ਜਾਵੇ। ਉਹ ਇੱਕ ਬਹੁਤ ਹੀ ਖੂਬਸੂਰਤ ਗਾਇਕ ਰਾਜਵੀਰਾ ਰਾਜਵੀਰ ਵੀਰਾ। ਉਹਨਾਂ ਨੇ ਰਾਜਵੀਰ ਦੇ ਸਾਦੇ ਅਤੇ ਵਿਵਾਦਾਂ ਤੋਂ ਦੂਰ ਰਹਿਣ ਵਾਲੇ ਸੁਭਾਅ ਦੀ ਪ੍ਰਸ਼ੰਸਾ ਕੀਤੀ। ਦਿਲਜੀਤ ਨੇ ਕਿਹਾ, ਜਦੋਂ ਤੁਸੀਂ ਆਪਣੇ ਦਿਲ ਤੋਂ ਕਿਸੇ ਲਈ ਪ੍ਰਾਰਥਨਾ ਕਰਦੇ ਹੋ ਤਾਂ ਇਹ ਜ਼ਰੂਰ ਸੱਚ ਹੁੰਦਾ ਹੈ। ਸੰਗੀਤ ਸਮਾਰੋਹ ਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਤੇਜ਼ੀ ਨਾਲ ਜਿਹੜਾ ਹੈ ਵਾਇਰਲ ਹੋ ਰਿਹਾ ਹੈ। ਦੱਸਿਆ ਜਾ ਰਿਹਾ ਕਿ ਸ਼ਨੀਵਾਰ ਨੂੰ, ਜਿਵੇਂ ਕਿ ਸਾਰੇ ਪੰਜਾਬੀਆਂ ਨੂੰ ਪਤਾ, ਬਾਈਕ ਹਾਦਸੇ ਵਿੱਚ ਰਾਜਵੀਰ ਦੇ ਸਿਰ ਅਤੇ ਰੀੜ੍ਹ ਦੀ ਹੱਡੀ ਵਿੱਚ ਗੰਭੀਰ ਸੱਟਾਂ ਲੱਗੀਆਂ ਹਨ। ਉਹਨਾਂ ਨੂੰ ਪਹਿਲਾਂ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ, ਜਿੱਥੇ ਉਹਨਾਂ ਨੂੰ ਦਿਲ ਦਾ ਦੌਰਾ ਪਿਆ। ਇਸ ਤੋਂ ਬਾਅਦ ਉਹਨਾਂ ਨੂੰ ਫੋਰਟਿਸ ਹਸਪਤਾਲ ਮੋਹਾਲੀ ਵਿਖੇ ਸ਼ਿਫਟ ਕਰ ਦਿੱਤਾ ਗਿਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਹਸਪਤਾਲ 'ਚ ਪਹੁੰਚੇ ਅਤੇ ਪੁਸ਼ਟੀ ਕੀਤੀ ਕਿ ਰਾਜਵੀਰ ਅਜੇ ਬੇਹੋਸ਼ ਹੈ, ਪਰ ਉਸ ਦੀ ਹਾਲਾਤ ਉਸ ਦੀ ਹਾਲਤ ਕੱਲ੍ਹ ਨਾਲੋਂ ਬਿਹਤਰ ਹੈ। ਦਿਲਜੀਤ ਦੀ ਸੋਸ਼ਲ ਮੀਡੀਆ ਪੋਸਟ। ਦਿਲਜੀਤ ਨੇ ਵੀ ਸੋਸ਼ਲ ਮੀਡੀਆ ਤੇ ਆਪਣੀ ਚਿੰਤਾ ਪ੍ਰਗਟ ਕਰਦੇ ਹੋਏ ਲਿਖਿਆ ਕਿ ਰਾਜਵੀਰ ਲਈ ਪ੍ਰਾਰਥਨਾ ਕਰ ਰਹੇ ਹਾਂ, ਹੁਣ ਹਾਦਸੇ ਦੀ ਖਬਰ ਸੁਣੀ ਹੈ। ਇਸ ਲਈ ਦਿਲਜੀਤ ਨੇ ਆਪਣੇ ਹਾਂਗਕਾਂਗ ਸੰਗੀਤ ਸਮਾਰੋਹ ਦੀਆਂ ਫੋਟੋਆਂ, ਇੱਕ ਮਿੱਠੀ ਵੀਡੀਓ ਸਾਂਝੀ ਕੀਤੀ ਅਤੇ ਪ੍ਰਸ਼ੰਸਕਾਂ ਦਾ ਧੰਨਵਾਦ ਕੀਤਾ। ਦੱਸਿਆ ਜਾ ਰਿਹਾ ਹੈ ਕਿ Rajvir Jawanda ਆਪਣੇ ਹਿੱਟ ਗੀਤਾਂ ਲਈ, ਜਿਵੇਂ ਕਿ ਕਾਲੇ ਜਵੰਦਾ ਦੀ ਮੇਰਾ ਦਿਲ ਸਰਦਾਰੀ ਵਰਗੇ ਆਪਣੇ ਹਿੱਟ ਗੀਤਾਂ ਲਈ ਜਾਣੇ ਜਾਂਦੇ ਹਨ। ਉਹਨਾਂ ਨੇ ਪੰਜਾਬੀ ਫਿਲਮਾਂ ਵਿੱਚ ਵੀ ਕੰਮ ਕੀਤਾ। ਬਾਈਕਿੰਗ ਦੇ ਸ਼ੌਕੀਨ Rajvir Jawanda ਅਕਸਰ ਆਪਣੀ ਹੀਲ ਹੀਲਸ ਰਾਈਡ ਵੀਡੀਓ ਸਾਂਝੀ ਕਰਦੇ ਸਨ। ਅੱਜ ਉਹ ਆਪਣੀ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਹੇ ਨੇ। Diljit Dosanjh ਨੇ ਕਿਹਾ ਕਿ ਜਿਹੜੇ ਲੋਕ ਸੱਚੇ ਦਿਲ ਨਾਲ ਅਰਦਾਸ ਦੁਆ ਕਰਦੇ ਨੇ, ਉਹਨਾਂ ਦੀ ਦੁਆ, ਅਰਦਾਸ, ਪ੍ਰਾਰਥਨਾ ਸੁਣੀ ਜਾਂਦੀ ਹੈ। ਇਸ ਕਰਕੇ ਦੁਨੀਆ ਭਰ ਦੇ ਪੰਜਾਬੀਆਂ ਨੂੰ Rajvir Jawanda ਦੇ ਲਈ ਅਰਦਾਸ ਕਰਨੀ ਚਾਹੀਦੀ ਹੈ ਤਾਂ ਕਿ ਉਹ ਰਿਕਵਰ ਹੋਣ, ਫਿਰ ਦੁਆ ਫਿਰ ਦੁਬਾਰਾ ਸਟੇਜਾਂ ਉੱਤੇ ਨੱਚਣ ਅਤੇ ਟੱਪਣ ਅਤੇ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ।